ਇਹ Tractor ਕਦੇ ਪਲਟਦਾ ਜਾਂ ਟੇਢਾ ਹੁੰਦਾ ਤਾਂ ਇਹ ਉਹਦਾ ਵਜਨ ਚੱਕੂਗੀ।
ਹਾਂਜੀ, ਇਹ ਚੱਕੂਗੀ, ਸੇਫਟੀ ਵਾਲੀ ਗੱਲ ਹੈ।
ਹਾਂ, ਠੀਕ ਹੈ।
ਤੇ ਇਹਨੂੰ ਪੰਜਾਬ ਸਰਕਾਰ ਤੋਂ ਸਰਟੀਫਾਈਡ ਸੇਫਟੀ ਮਿਲਿਆ ਹੋਇਆ ਜੀ, ਸਰਟੀਫਿਕੇਸ਼ਨ ਨਾਲ ਹੈ
ਅੱਛਾ ਜੀ। ਇੰਟਰਕੂਲਰ ਜਿਵੇਂ ਆਪਣੇ 3630 ਦੇ ਵਿੱਚ ਹੀ ਦੇਖ ਲਈਏ ਤਾਂ ਪਹਿਲਾਂ ਪਾਵਰ ਦਾ ਇਕੱਲਾ ਦੇਣ ਲੱਗਿਆ ਹਨਾ, ਉਸ ਤੋਂ ਬਾਅਦ ਚਲੋ ਜਿਵੇਂ 5620 ਦੇ ਵਿੱਚ ਆਪਣੀ ਜਿਹੜੀ ਇਨਟੇਕ ਦੀ ਹਵਾ ਆ ਗਈ ਹਨਾ, Tractor ਜਿਹੜੀ ਆਕਸੀਜਨ ਲੈਂਦਾ ਉਹਦੇ ਵਾਲਾ ਆ ਗਿਆ।
ਜੀ। ਹਾਂਜੀ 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 ਹਾਂਜੀ, ਉਹ ਉਹਦੇ ਵਾਲਾ।
ਇਹਦੇ ਵਿੱਚ ਸਪੈਸ਼ਲ ਜਿਹੜਾ ਆ ਗਿਆ ਜੀ, ਪਿਛਲੇ ਹਿੱਸੇ ਨੂੰ ਵੀ ਠੰਡਾ ਕਰਨ ਵਾਲਾ ਆ ਗਿਆ ਜੀ।
ਹਾਂ, ਇਹ ਪਿੱਛੇ ਇਸੇ ਨੂੰ ਟਰਾਂਸਮਿਸ਼ਨ ਹੋਏ ਨੂੰ ਠੰਡਾ ਕਰਨ ਵਾਲਾ ਇੰਟਰਕੂਲਰ ਤੇ ਬੜਾ ਪਾਵਰਫੁਲ ਇੰਜਨ ਹੈ ਇਹ, 106 ਹਾਰਸ ਪਾਵਰ ਦਾ ਇੰਜਨ ਹੈ ਤੇ ਇਹ ਇਟਲੀ ਤੋਂ ਇੰਪੋਰਟ ਹੋਇਆ ਹੋਇਆ ਇੰਜਨ ਹੈ, ਇੱਥੇ ਨਹੀਂ ਬਣਦਾ, ਪਿਓਰਲੀ ਇਟਲੀ ਇੰਪੋਰਟਡ ਇੰਜਨ ਹੈ।
ਅੱਛਾ ਜੀ, ਠੀਕ ਹੈ ਜੀ। ਇੰਜਨ ਆ ਜੀ,
ਇਹ ਆਪਰੇਟਰ ਦੇ ਨਾਲ ਜਿਹੜੀ ਹੈ, ਇਹ ਹਰੇਕ ਕੈਬਿਨ Tractor ਦੇ ਵਿੱਚ ਨਹੀਂ ਹੁੰਦੀ।
ਇਹ ਬਹੁਤ ਚੰਗਾ ਕੰਮ ਕਰਿਆ।
ਇਹ ਬੜੀ ਸੋਹਣੀ ਸੀਟ ਦਿੱਤੀ, ਜਾਂ ਕਿਤੇ ਉਹ ਮੋੜਦੇ ਆ ਵਾਹਨ 'ਚ ਤਾਂ ਆਪਾਂ ਨੂੰ ਘੱਟ ਚੱਕਰ ਚਾਹੀਦੇ ਆ, ਫਿਰ ਤੁਹਾਨੂੰ ਬਾਰੀ-ਬਾਰੀ ਹੱਥ ਵਾਲਾ ਲੀਵਰ ਜਾਂ ਪੈਰ ਵਾਲੀ ਐਕਸਲਰੇਸ਼ਨ ਦੀ ਲੋੜ ਨਹੀਂ, ਤੁਸੀਂ ਆਹ ਬਟਨ ਤੋਂ ਹੀ ਚੇਂਜ ਕਰ ਸਕਦੇ ਹੋ, ਰੈਗੂਲੇਸ਼ਨ ਵਾਸਤੇ ਹੈ।
ਬਿਲਕੁਲ ਜੀ, ਬਿਲਕੁਲ। ਯੂਜ਼ ਕਰਨ ਲੋੜ ਨਹੀਂ। ਮੰਨ ਲਓ ਬਾਈ ਜੀ ਲਗਜ਼ਰੀ ਗੱਡੀ ਨਾਲੋਂ ਸੋਹਣਾ ਬਣਾਤਾ ਇਹ ਹਨਾ।
ਬਿਲਕੁਲ ਬਾਈ, ਬਿਲਕੁਲ ਜੀ। ਤੇ ਜਿਹੜਾ ਸ਼ਟਲ ਲੀਵਰ ਹੈ ਬਾਈ, ਇਹ ਪਾਵਰ ਸ਼ਟਲ ਦੇ ਵਿੱਚ ਆਉਂਦਾ Tractor.
ਹਾਂਜੀ, ਠੀਕ।
ਆ ਗੇਅਰ ਆ ਗਏ, 1 2 3 4 ਗੇਅਰ ਆ ਗਿਆ, ਹਾਈ ਲੋ ਮੀਡੀਅਮ ਆ ਗਿਆ ਜੀ।
गाइस, तालियां तो होनी चाहिए। So finally the wait is over. We are having our new
ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਬਹੁਤ ਭਰਾਵਾਂ ਨੂੰ ਇਹ ਕਮੀ ਲੱਗਦੀ ਸੀਗੀ ਵੀ ਵਰਕ ਮਾਸਟਰ ਏਸੀ ਕੈਬਨ ਕਿਉਂ ਨਹੀਂ ਕਰਿਆ, Tractor 105 ਹਾਰਸ ਪਾਵਰ ਆ, ਤਾਂ ਅੱਜ New Holland ਕੰਪਨੀ ਨੇ ਉਹ ਕਮੀ ਪੂਰੀ ਕਰਤੀ ਹੈ। ਤੇ ਇਹਦੇ ਵਿੱਚ ਹੋਰ ਵੀ ਬਹੁਤ ਤਰ੍ਹਾਂ ਦੇ ਫੀਚਰ ਆ, ਜਿਵੇਂ ਆਪਾਂ ਦੇਖੀਏ ਰਿਵਰਸ ਫੈਨ ਹੋਰ ਕੰਪਨੀ ਦੇ ਵਿੱਚ ਆ ਰਹੇ ਆ, ਜਾਂ ਹੋਰ ਬਹੁਤ ਸਾਰੇ ਫੀਚਰ ਆ ਜਿਹੜੇ ਆਪਾਂ ਨੂੰ ਬਾਈ ਮਿਲਣ ਜੀ ਦੱਸਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਸਾਡੇ ਛੋਟੇ ਜਿਹੇ ਸੱਦੇ ਤੇ ਤੁਹਾਡਾ ਇੱਥੇ ਪਹੁੰਚਣ ਲਈ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਬਾਈ ਜੀ। ਬਾਈ ਜੀ, ਇਹਦੇ ਵਿੱਚ ਕੀ ਕੀ ਫੀਚਰ ਆ ਗਏ? ਪਹਿਲਾਂ ਤਾਂ ਆਪਾਂ ਇੱਕ ਦੇਖ ਰਹੇ ਹਾਂ ਏਸੀ ਕੈਬਨ ਜੀ।
ਹਾਂਜੀ, ਇਹ ਜਿਹੜਾ ਕੈਬਿਨ ਹੈ ਬਾਈ ਜੀ, ਇਹਦੇ ਵਿੱਚ ਇਹ ਪਹਿਲਾਂ ਆਪਾਂ ਕੈਬਿਨ ਦੀ ਵੀ ਗੱਲ ਕਰ ਲੈਂਦੇ ਆ।
ਹਾਂਜੀ,
ਜਿਹੜਾ ਇਹਦਾ ਕੈਬਿਨ ਹੈ ਬਾਈ ਜੀ, ਇਹ ਨਾ ਬੜਾ ਸੋਹਣਾ 4 ਪੋਲ ਕੈਬਿਨ ਹੈ।
ਠੀਕ ਹੈ, ਓਕੇ, ਆ ਜਾਓ।
ਮਤਲਬ ਤੁਸੀਂ ਦੇਖੋਗੇ ਇਹਦੇ 4 ਪੋਲ ਨੇ ਚਾਰੇ ਖੂੰਜਿਆਂ ਤੇ। ਵੀ ਮੰਨ ਲਓ ਕਈ ਟਰੈਕਟਰਾਂ ਦੇ ਵਿੱਚ ਇੱਥੇ ਇੱਕ ਪਿੱਲਰ ਹੁੰਦਾ, ਇੱਕ ਤਾਂ ਬਾਰੀ ਘੱਟ ਖੁੱਲਦੀ ਹੈ ਤੇ ਇੱਕ ਉਹਦੇ ਨਾਲ ਕੀ ਹੁੰਦਾ, ਵਿਜ਼ੀਬਿਲਟੀ ਬਲੌਕ ਹੁੰਦੀ ਹੈ ਆਪਰੇਟਰ ਦੀ ਜਦੋਂ ਬੰਦਾ Tractor ਚਲਾਉਂਦਾ।
ਬਿਲਕੁਲ ਠੀਕ ਹੈ ਜੀ।
ਹੁਣ ਇਹਦੇ 4 ਪੋਲ ਹੋਣ ਕਰਕੇ ਬਾਈ ਜੀ 360 ਵਿਊ ਆ ਗਿਆ ਤੇ ਜਿਹੜਾ ਇਹਦਾ ਕੂਲਿੰਗ ਸਿਸਟਮ ਹੈ, ਉਹ ਬੜਾ ਸੋਹਣਾ ਕੂਲਿੰਗ ਸਿਸਟਮ ਹੈ ਤੇ ਇਹ ਪੂਰਾ ਸਾਰੇ ਪਾਸਿਓਂ ਸੀਲਡ ਹੈ।
ਹਾਂਜੀ, ਠੀਕ ਹੈ ਜੀ, ਓਕੇ,
ਆਪਾਂ ਮਗਰੋਂ ਦਰਸ਼ਕ ਵੀਰਾਂ ਨੂੰ, ਕਿਸਾਨ ਭਰਾਵਾਂ ਨੂੰ ਪਿੱਛੋਂ ਵੀ ਵਿਖਾਵਾਂਗੇ, ਪਿੱਛੋਂ ਵੀ ਪੂਰਾ ਸੀਲ ਪੈਕ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ। ਇੱਕ ਉਹ ਗੱਲ ਜਿਵੇਂ ਪਿੰਡਾਂ ਦੇ ਵਿੱਚ ਕਹਿ ਜਾਂਦੇ ਆ ਜੀ ਇਹ ਤੂੜੀ ਵਾਲੀ ਤਾਂ ਨਹੀਂ ਚੱਲਣਾ, ਇਹ ਐਂ ਜੀ ਜਾਂ ਨਾ ਘੱਟੇ ਨਾਲ ਭਰ ਜਾਂਦਾ, ਉਹ ਗੱਲਾਂ ਸਭ ਬਈ ਦੇਖੀਆਂ ਹੋਈਆਂ ਕੰਪਨੀ ਨੇ ਜੀ।
ਤੇ ਹਾਂਜੀ, ਬਿਲਕੁਲ, ਹਾਂਜੀ, ਉਹ ਸਾਰੀਆਂ ਚੀਜ਼ਾਂ ਨੂੰ ਨਿਗਾਹ 'ਚ ਰੱਖ ਕੇ ਇਹ ਡਿਜ਼ਾਈਨ ਹੋਇਆ Tractor ਤੇ ਇਹਨੂੰ ਡਿਜ਼ਾਈਨ ਹੋਏ ਨੂੰ ਤਾਂ ਬਹੁਤੇ ਸਾਲ ਹੋ ਗਏ ਨੇ ਬਾਈ।
ਠੀਕ ਹੈ ਜੀ,
ਇਹ ਅਮਰੀਕਾ ਦੇ ਵਿੱਚ ਚੱਲਦਾ ਆਪਣਾ Tractor, ਅਮਰੀਕਾ ਦੇ ਵਿੱਚ ਜਾਂਦਾ ਸੀਗਾ।
ਓਕੇ ਜੀ, ਠੀਕ ਹੈ ਜੀ,
ਅਸੀਂ ਇੰਡੀਆ ਦੇ ਵਿੱਚ ਹੁਣ ਇਹਨੂੰ ਲਾਉਂਚ ਕੀਤਾ, ਆਪਾਂ ਪੰਜਾਬ 'ਚ ਹੀ ਪਹਿਲਾਂ ਹੀ ਡਿਲੀਵਰੀਆਂ ਦੇ ਰਹੇ ਹਾਂ
Jatinder
ਠੀਕ ਹੈ,
ਤੇ ਅੱਜ ਪੰਜਾਬ ਦੀ ਧਰਤੀ Zirakpur ਖੜ ਕੇ ਆਪਾਂ ਇਹਨੂੰ ਲਾਉਂਚ ਕਰ ਰਹੇ ਹਾਂ ਜੀ।
Rajpal ji, General Head, Mr.
ਠੀਕ ਹੈ ਬਾਈ ਜੀ।
ਤੇ ਇਹਦਾ ਜਿਹੜਾ ਕੈਬਿਨ ਹੈ, ਉਹ ਨਾਲ ਹੀ ਰੋਪਸ ਪ੍ਰੋਟੈਕਸ਼ਨ ਤਾਂ ਹੁੰਦੀ ਹੈ ਜੀ, ਇਹ ਫੋਪਸ ਵੀ ਹੈ ਵੀ ਆਪਣੇ ਜਿਵੇਂ ਆਮ Tractor ਆਉਂਦੇ ਆ ਬਈ, ਰੱਬ ਨਾ ਕਰੇ ਉਹ ਰੋਲ ਕਰ ਜਾਣ ਪਲਟ ਜਾਵੇ ਤਾਂ ਬੰਦੇ ਨੂੰ, ਆਪਰੇਟਰ ਨੂੰ ਕੁਝ ਨਹੀਂ ਹੁੰਦਾ।
ਹਾਂਜੀ, ਠੀਕ ਹੈ, ਹਾਂਜੀ, ਮਤਲਬ ਆਪਾਂ ਇਹਨੂੰ, ਹਾਂਜੀ ਜਿਵੇਂ, ਹਾਂਜੀ ਇਹ ਵੀਰੇ ਆਪਾਂ ਥੋੜਾ ਪੰਜਾਬੀ ਦੇ ਵਿੱਚ ਦੱਸੀਏ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਵੀ ਜੇ ਟਰੈਕਟਰ ਕਦੇ ਪਲਟਦਾ ਜਾਂ ਟੇਢਾ ਹੁੰਦਾ ਤਾਂ ਇਹ ਉਹਦਾ ਵਜਨ ਚੱਕੂਗੀ।
ਉਹ ਇੱਕ ਤਰ੍ਹਾਂ ਦਾ ਏਅਰ ਬੈਗ ਹੁੰਦਾ, ਆਪਣੇ ਜੱਟੂ ਭਾਸ਼ਾ 'ਚ ਕਹਿ ਦਿੰਦੇ ਆ। ਹਾਂਜੀ, ਇਹ ਚੱਕੂਗੀ। ਇਹ ਈਵਨ ਫਾਲਸ ਪ੍ਰੋਟੈਕਸ਼ਨ ਹੈ ਜੀ।
ਠੀਕ ਹੈ।
ਫਾਲ ਪ੍ਰੋਟੈਕਸ਼ਨ ਦਾ ਮਤਲਬ ਇਹ ਹੈ, ਇਹਦੇ ਉੱਪਰੋਂ ਜੇ ਚੀਜ਼ ਕੋਈ ਫਾਲ ਕਰਦੀ ਹੈ ਹੈਵੀ weight ਦੀ, ਵਜਨ ਦੀ, ਕੋਈ ਆਪਰੇਸ਼ਨ ਕਰਨ ਦੌਰਾਨ ਜਾਂ ਸੜਕ ਤੇ ਜਾਂਦੇ ਦੌਰਾਨ, ਤਾਂ ਇਹ ਉਹਦਾ weight ਵੀ ਜਿਹੜਾ ਹੈ ਆਪਦੇ ਉੱਪਰ ਝੱਲ ਲੂਗਾ, ਆਪਰੇਟਰ ਨੂੰ ਕੁਝ ਨਹੀਂ ਹੋਊਗਾ।
ਠੀਕ ਹੈ ਜੀ। ਹਾਂਜੀ।
ਇਹ ਇੱਕ ਬੜੀ ਖੂਬੀ ਵਾਲੀ ਗੱਲ ਹੈ, ਸੇਫਟੀ ਵਾਲੀ ਗੱਲ ਹੈ।
ਠੀਕ ਹੈ ਜੀ। ਸੇਫਟੀ ਹੈ ਜੀ ਇਹ ਵੀ। ਹਾਂ, ਠੀਕ ਹੈ।
ਤੇ ਇਹਨੂੰ ਪੰਜਾਬ ਸਰਕਾਰ ਤੋਂ ਸਰਟੀਫਾਈਡ ਸੇਫਟੀ ਮਿਲਿਆ ਹੋਇਆ ਜੀ, ਸਰਟੀਫਿਕੇਸ਼ਨ ਨਾਲ ਹੈ ਇਹ।
ਅੱਛਾ ਜੀ।
ਮਤਲਬ ਐਂ ਨਹੀਂ ਹੈ ਵੀ ਆਪਾਂ ਕਹਿਤਾ, ਇਹ ਸਰਟੀਫਾਈਡ ਹੈ।
ਬਈ ਕੈਮਰਾ, ਠੀਕ ਹੈ।
ਹਾਂਜੀ, ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਤੁਸੀਂ ਦੱਸਿਆ ਵੀਡੀਓ ਸ਼ੁਰੂ ਕਰਨ ਵੇਲੇ, ਇੱਕ ਇਹਦੇ ਵਿੱਚ ਆਪਾਂ ਜੀ ਨਿਊਮੈਟਿਕ ਰਿਵਰਸੀਬਲ ਫੈਨ ਦੇਤਾ। ਇਹ ਕੈਟ ਆਈ ਸਟਾਈਲਿੰਗ ਹੈ ਜੀ, ਇੰਟਰਨੈਸ਼ਨਲ ਸਟਾਈਲਿੰਗ ਹੈ, ਸਾਰੀ ਹੁੱਡ ਦੀ ਲਿਫਟ ਹੋ ਜਾਂਦੀ ਹੈ।
ਠੀਕ ਹੈ ਜੀ।
ਤੇ ਜਿਹੜਾ ਆਪਾਂ ਰਿਵਰਸੀਬਲ ਫੈਨ ਦੀ ਗੱਲ ਕਰ ਰਹੇ ਸੀਗੇ, ਇਹਦੇ ਵਿੱਚ ਆਹ ਸਿਸਟਮ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਇਹ ਜਰਮਨੀ ਮੇਡ ਹੈ, ਵਰਲਡ ਦਾ ਸਭ ਤੋਂ ਬੈਸਟ ਨਿਊਮੈਟਿਕ ਫੈਨ ਬਣਾਉਣ ਲਈ ਇਹ ਮਤਲਬ ਕਿੱਟ ਯੂਜ਼ ਹੁੰਦੀ ਹੈ ਕਲੀਨ ਫਿਕਸ ਕੰਪਨੀ ਦੀ।
ਠੀਕ ਹੈ।
ਉਸ ਤੋਂ ਬਾਅਦ ਆਹ ਆਇਲ ਇੰਟਰਕੂਲਰ ਆ ਗਿਆ ਜੀ, ਆ ਗਿਆ ਜੀ ਟਰਾਂਸਮਿਸ਼ਨ ਦਾ ਤੇ ਪਿਛਲੇ ਹਿੱਸੇ ਦਾ ਇੰਟਰਕੂਲਰ ਆ ਏਸੀ ਵਾਸਤੇ ਆ ਗਿਆ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਇਹਦੋਂ ਪਿੱਛੇ ਰੈਡੀਏਟਰ ਤੇ ਕੂਲਿੰਗ ਸਿਸਟਮ ਆ ਗਿਆ ਜੀ।
ਇਹਦਾ ਮਤਲਬ ਬਾਈ ਜੀ ਜਿਵੇਂ ਤੁਸੀਂ ਇੰਟਰਕੂਲਰ ਆਪਾਂ ਆਮ ਟਰੈਕਟਰ ਦੇ ਵਿੱਚ ਦੇਖਦੇ ਹਾਂ, ਜਿਹੜਾ ਇੰਟਰਕੂਲਰ ਜਿਵੇਂ ਆਪਣੇ 3630 ਦੇ ਵਿੱਚ ਹੀ ਦੇਖ ਲਈਏ ਤਾਂ ਪਹਿਲਾਂ ਪਾਵਰ ਦਾ ਇਕੱਲਾ ਦੇਣ ਲੱਗਿਆ ਹਨਾ, ਉਸ ਤੋਂ ਬਾਅਦ ਚਲੋ ਜਿਵੇਂ 5620 ਦੇ ਵਿੱਚ ਆਪਣੀ ਜਿਹੜੀ ਇਨਟੇਕ ਦੀ ਹਵਾ ਆ ਗਈ ਹਨਾ, ਟਰੈਕਟਰ ਜਿਹੜੀ ਆਕਸੀਜਨ ਲੈਂਦਾ ਉਹਦੇ ਵਾਲਾ ਆ ਗਿਆ।
ਜੀ ਜੀ ਹਾਂਜੀ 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 ਉਹ ਉਹਦੇ ਵਾਲਾ।
ਇਹਦੇ ਵਿੱਚ ਸਪੈਸ਼ਲ ਜਿਹੜਾ ਆ ਗਿਆ ਜੀ ਪਿਛਲੇ ਹਿੱਸੇ ਨੂੰ ਵੀ ਠੰਡਾ ਕਰਨ ਵਾਲਾ ਆ ਗਿਆ ਜੀ।
ਹਾਂ, ਇਹ ਪਿੱਛੇ ਇਸੇ ਨੂੰ ਟਰਾਂਸਮਿਸ਼ਨ ਆਇਲ ਨੂੰ ਠੰਡਾ ਕਰਨ ਵਾਲਾ ਇੰਟਰਕੂਲਰ ਆ ਗਿਆ ਜੀ, ਕਿਉਂਕਿ ਵੱਡਾ ਟਰੈਕਟਰ ਹੈ, ਫਿਰ ਵੱਡੀਆਂ ਸਪੀਡਸ ਨੇ ਤੇ ਜ਼ਰੂਰਤ ਪੈਂਦੀ ਹੈ ਬਾਈ ਜੀ।
ਅੱਛਾ ਜੀ। ਲੈ ਵੀ ਮਿੱਤਰੋ, ਹਾਂਜੀ ਹਾਂ, ਠੀਕ ਹੈ। ਆਹ ਚੀਜ਼ ਦੇਖੋ ਤੁਸੀਂ, ਇਹ ਟਰੈਕਟਰ ਦੇ ਵਿੱਚ ਜਿਹੜਾ ਪਿਛਲਾ ਹਿੱਸਾ ਜੋ ਵੀ ਪਿੱਛੇ ਟਰਾਂਸਮਿਸ਼ਨ ਹੈ ਉਹਦੇ ਲਈ ਵੀ ਇੰਟਰਕੂਲਰ ਇਹ ਟਰੈਕਟਰ ਦੇ ਵਿੱਚ ਲੱਗਿਆ ਹੋਇਆ।
ਉਹ ਤੋਂ ਬਾਅਦ ਬਾਈ ਇਹਦਾ ਜਿਹੜਾ ਇੰਜਨ ਹੈ, HPCR 4 cylinder engine ਹੈ, high precision common rail system, 4 cylinder 16 valves ਦੇ ਨਾਲ, ਬੜਾ ਪ੍ਰੀਸਾਈਜ਼ ਤੇ ਬੜਾ ਪਾਵਰਫੁਲ ਇੰਜਨ ਹੈ ਇਹ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
106 ਹਾਰਸ ਪਾਵਰ ਦਾ ਇੰਜਨ ਹੈ ਤੇ ਇਹ ਇਟਲੀ ਤੋਂ ਇੰਪੋਰਟ ਹੋਇਆ ਹੋਇਆ ਇੰਜਨ ਹੈ, ਇੱਥੇ ਨਹੀਂ ਬਣਦਾ, ਪਿਓਰਲੀ ਇਟਲੀ ਇੰਪੋਰਟਡ ਇੰਜਨ ਹੈ ਜੀ।
ਇੰਜਨ ਹੈ ਜੀ। ਠੀਕ ਹੈ ਜੀ।
ਉਹ ਤੋਂ ਬਾਅਦ ਜਿਹੜਾ ਕੈਟਾਲਿਟਿਕ ਮਫਲਰ ਲੱਗਿਆ ਹੋਇਆ, ਇਹਦਾ ਕੰਮ ਇਹ ਹੈ, ਇਹ ਜਿਹੜੀਆਂ ਅਨਬਰਨਡ ਡੀਜ਼ਲ ਰਹਿ ਜਾਂਦਾ ਜਾਂ ਕੋਈ ਗੈਸਾਂ ਰਹਿ ਜਾਂਦੀਆਂ ਨੇ, ਉਹਨਾਂ ਨੂੰ ਪ੍ਰਦੂਸ਼ਿਤ ਰਹਿਤ ਗੈਸਾਂ 'ਚ ਯੂਜ਼ ਕਰਦਾ ਤੇ ਉਹਦੇ ਤੋਂ ਪਾਵਰ ਲੈਂਦਾ।
ਠੀਕ ਹੈ। ਬਿਲਕੁਲ ਜੀ। ਹਾਂਜੀ, ਪਾਵਰ ਲੈਣ।
ਮਤਲਬ ਇਹਦੇ ਨਾਲ ਇੱਕ ਟਰੈਕਟਰ ਦੀ ਜਿਹੜੀ ਨੋਇਸ ਹੈ ਉਹ ਕੰਟਰੋਲ ਹੁੰਦੀ ਹੈ, ਇਹ ਮਫਲਰ ਆਵਾਜ਼ਾਂ ਨੂੰ ਘਟਾ ਦਿੰਦਾ।
ਠੀਕ ਹੈ ਜੀ।
ਇੰਜਨ ਬੜਾ ਸਾਇਲੈਂਟ ਇੰਜਨ ਹੈ ਇਹਦਾ।
ਘਟਾ ਦਿੰਦਾ ਜੀ, ਸਾਇਲੈਂਟ ਹੋ ਜਾਂਦਾ ਜੀ।
ਹਾਂਜੀ, ਤੇ
ਤੇ ਇਹ ਨਾਲ ਦੀ ਨਾਲ ਫਿਰ ਇਹ ਚੀਜ਼ਾਂ ਮੈਂ ਮੰਨ ਲਓ ਡੈਫ ਪੈਂਦਾ ਇਹਨਾਂ ਚੀਜ਼ਾਂ ਲਈ ਹਨਾ ਇਹਦੇ 'ਚ।
ਹਾਂ, ਇਹਦੇ ਵਿੱਚ ਉਹ ਪਰਲੇ ਪਾਸੇ ਆ ਗਿਆ ਜੀ ਡੈਫ ਵਾਲਾ ਸਿਸਟਮ, ਜਿਹੜਾ ਜਦੋਂ ਮਤਲਬ ਅਨਬਰਨਡ ਗੈਸਾਂ ਆਉਂਦੀਆਂ ਨੇ, ਉਹਦੇ ਉੱਪਰ ਇੱਕ ਸੈਂਸਰ ਲੱਗਿਆ ਹੁੰਦਾ, ਉਹ ਤੇ ਐਡਬਲੂ ਸਪਰੇਅ ਕਰਦਾ, ਫਲਸ਼ ਕਰਦਾ।
ਅੱਛਾ ਜੀ। ਹਾਂਜੀ। ਠੀਕ ਹੈ।
ਉਹਦੇ ਨਾਲ ਜਿਹੜੀਆਂ ਪ੍ਰਦੂਸ਼ਿਤ ਗੈਸਾਂ ਹੁੰਦੀਆਂ ਉਹ ਗੈਰ ਪ੍ਰਦੂਸ਼ਿਤ, ਮਤਲਬ ਮਿੱਤਰ ਗੈਸਾਂ ਜਾਂ ਸ਼ੁੱਧ ਗੈਸਾਂ ਬਣ ਜਾਂਦੀਆਂ ਜੀ।
ਬਿਲਕੁਲ ਜੀ। ਸ਼ੁੱਧ ਹੋ ਜਾਂਦੀਆਂ ਵਾ। ਠੀਕ ਹੈ ਜੀ, ਹਾਂ
ਉਹਦੇ ਵਿੱਚੋਂ ਨਾਈਟ੍ਰੋਜਨ ਨਿਕਲਦੀ ਹੈ ਤੇ H2O ਨਿਕਲਦਾ, ਮਤਲਬ ਉਹ ਸਿਹਤ ਲਈ ਜਾਂ ਕਹਿ ਲਓ ਵਾਤਾਵਰਨ ਲਈ ਖਰਾਬੀ ਨਹੀਂ ਕਰਦਾ।
ਠੀਕ ਹੈ, ਖਰਾਬੀ ਨਹੀਂ ਕਰਦਾ
ਉਹ ਤੋਂ ਬਾਅਦ ਬਾਈ ਜੀ ਅੰਦਰੋਂ ਆਪਾਂ ਦਿਖਾ ਦਿੰਨੇ ਆ ਇਹਦਾ ਜਿਹੜਾ ਅੰਦਰੋਂ ਸਿਸਟਮ ਹੈ ਆਪਰੇਟਰ ਵਾਲਾ।
ਜੀ ਸਰ।
ਆ ਜਾਓ ਬਾਈ।
ਪਹਿਲਾਂ ਤਾਂ ਇਹਦੇ ਵਿੱਚ ਬਈ ਜਿਹੜੀ ਮੈਨੂੰ ਚੀਜ਼ ਹੁਣ ਚੜ੍ਹਨ ਤੋਂ ਪਹਿਲਾਂ ਦਿਖ ਰਹੀ ਹੈ ਤਾਂ ਆਹ ਜਿਹੜੀ ਹੈਲਪਰ ਸੀਟ ਬੋਲਦੇ ਨੇ ਇਹਨੂੰ ਆਪਾਂ ਜੀ, ਇਹ ਬਹੁਤ ਚੰਗਾ ਕੰਮ ਕਰਿਆ।
ਹਾਂਜੀ ਹਾਂਜੀ, ਇਹ ਆਪਰੇਟਰ ਦੇ ਨਾਲ ਜਿਹੜੀ ਹੈ, ਇਹ ਹਰੇਕ ਕੈਬਿਨ Tractor ਦੇ ਵਿੱਚ ਨਹੀਂ ਹੁੰਦੀ, ਇਹ ਬੜੀ ਸੋਹਣੀ ਸੀਟ ਦਿੱਤੀ ਹੋਈ ਹੈ।
ਇਹ ਬਈ ਬਹੁਤ ਸੋਹਣਾ ਕੰਮ ਕਰਿਆ ਜੀ, ਕਿਉਂਕਿ ਆਮ ਆਪਣੇ ਤੁਹਾਨੂੰ ਪਤਾ ਦੋ ਦੋ ਬੈਠਣ ਦੇ ਸ਼ੌਕੀਨ ਹੁੰਦੇ ਆ ਨਾ, ਤੇ ਇਹ ਵਧੀਆ ਕਰਿਆ ਜੀ।
ਹਾਂਜੀ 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 ਬਾਈ। ਤੇ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ ਅੱਗੇ ਪੈਨਲ ਦੀ ਗੱਲ ਕਰਦੇ ਹਾਂ ਜੀ, ਇਹਦੇ ਵਿੱਚ ਨਾ ਕਿਸਾਨ ਵੀਰਾਂ ਲਈ, ਆਪਣਿਆਂ ਲਈ ਜਿਹੜੀ ਕੰਮ ਦੀ ਚੀਜ਼ ਹੈ, ਉਹ ਆਹ ਬਟਨ ਸਭ ਤੋਂ ਪਹਿਲਾਂ ਬਹੁਤ ਸੋਹਣੀ ਚੀਜ਼ ਦਿੱਤੀ ਹੈ।
ਹਾਂਜੀ ਹਾਂਜੀ,
ਇਹ ਜਿਹੜੇ ਬਟਨਸ ਨੇ ਇਹਦੇ ਤੇ ਨਾ ਜਿਵੇਂ ਕਾਰਾਂ 'ਚ ਕਰੂਜ਼ ਲੱਗਦਾ ਬਾਈ, ਇਹਦੇ ਤੇ RPM set ਹੋ ਜਾਂਦੇ ਆ।
ਠੀਕ ਹੈ, ਬਿਲਕੁਲ ਜੀ।
ਜਿਵੇਂ ਮੰਨ ਲਓ ਇੱਥੇ ਤੁਸੀਂ 1200 ਚੱਕਰ ਸੈੱਟ ਕਰ ਦੇਣ, ਇਹਦੇ ਨਾਲ ਸੈਟਿੰਗ ਹੋਊਗੀ, ਇੱਥੇ ਹੋਊਗਾ ਇੱਕ ਨੰਬਰ ਤੇ ਇੱਕ ਚੱਕਰ ਸੈੱਟ ਹੋ ਗਏ।
ਅੱਛਾ ਜੀ, ਅੱਛਾ ਜੀ,
ਇੱਧਰ ਮੰਨ ਲਓ ਤੁਸੀਂ ਕਰ ਲਓ 1800 ਚੱਕਰ, ਜਿਵੇਂ ਆਪਾਂ ਖੇਤ 'ਚ ਜਦੋਂ ਵਾਹੁਣਾ ਹੁੰਦਾ, ਮੰਨ ਲਓ ਜਦੋਂ ਆਪਾਂ ਸਿੱਧੇ ਵਾਹ ਰਹੇ ਹਾਂ, ਆਪਾਂ ਨੂੰ ਸਪੀਡ ਵੱਧ ਚਾਹੀਦੀ ਹੁੰਦੀ, ਜਦੋਂ ਮੋੜ ਆ ਜਾਂਦਾ ਮੱਥੇ ਤੇ ਜਾਂ ਕਿਤੇ ਉਹ ਮੋੜਦੇ ਆ ਵਾਹਨ 'ਚ, ਤਾਂ ਆਪਾਂ ਨੂੰ ਘੱਟ ਚੱਕਰ ਚਾਹੀਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਫਿਰ ਤੁਹਾਨੂੰ ਵਾਰੀ-ਵਾਰੀ ਹੱਥ ਵਾਲਾ ਲੀਵਰ ਜਾਂ ਪੈਰ ਵਾਲੀ ਐਕਸਲਰੇਸ਼ਨ ਦੀ ਲੋੜ ਨਹੀਂ, ਤੁਸੀਂ ਆਹ ਬਟਨ ਤੋਂ ਹੀ ਚੇਂਜ ਕਰ ਸਕਦੇ ਹੋ ਆਪਦੇ ਹਿਸਾਬ ਨਾਲ।
ਯੂਜ਼ ਕਰਨ ਲੋੜ ਨਹੀਂ। ਠੀਕ ਹੈ ਜੀ।
ਆਹ ਸਨ ਵਾਲੀ ਸ਼ੀਲਡ ਆ ਗਈ ਜੀ, ਮੰਨ ਲਓ ਜੇ ਧੁੱਪ ਪੈਂਦੀ ਹੈ ਤਾਂ ਅੱਗਿਓਂ ਬੰਦਾ ਇਹ ਸ਼ੀਲਡ ਲਾ ਸਕਦਾ ਜੀ।
ਬਿਲਕੁਲ, ਕਿਆ ਬਾਤ ਹੈ ਬਾਈ ਯਾਰ, ਹੈਂ ਏਸੀ ਕੈਬਨ ਤਾਂ ਮਿੱਤਰੋ ਵਾਕਈ ਤੁਸੀਂ ਦੇਖੋ ਵੀ ਹੋਰ ਕੰਪਨੀ ਨਾਲੋਂ ਮੈਨੂੰ ਤਾਂ ਲੱਗਦਾ ਬਹੁਤ ਸੋਹਣਾ ਤੇ ਕੰਫਰਟੇਬਲ ਵੀ ਬਣਾਤਾ।
ਏਸੀ ਦੀ ਗੱਲ ਕਰੀਏ, ਇਹਦੇ ਵਿੱਚ 6 ਵੈਂਟਸ ਦੇ ਤੇ ਕੂਲਿੰਗ ਸਿਸਟਮ ਬਹੁਤ ਜ਼ਿਆਦਾ ਘੈਂਟ ਹੈ ਜੀ।
ਠੀਕ ਹੈ ਜੀ,
ਮੈਂ ਕਹਿੰਦਾ ਪੂਰਾ ਹੀ ਸਵਾਦ ਵਾਲਾ ਕੰਮ ਹੈ ਬਾਈ ਇਹ ਕੂਲਿੰਗ ਸਿਸਟਮ ਹੈ ਜਿਹੜਾ ਦਾ।
ਠੀਕ ਹੈ ਜੀ, ਠੀਕ ਹੈ ਜੀ। ਇੱਥੇ ਇਹਦੇ ਮੰਨ ਲਓ ਆ ਗਿਆ ਸਵਿਚ ਆ ਗਿਆ ਜੀ।
ਹਾਂਜੀ, ਏਸੀ ਦੇ ਕੰਟਰੋਲਸ ਆ ਗਏ ਨੇ ਤੇ ਆਹ ਉੱਪਰ ਦਿੱਤਾ ਹੋਇਆ, ਜੇ ਬਾਹਰਲੀ ਹਵਾ ਲੈਣੀ ਆ ਆਪਾਂ ਤਾਂ ਇਹ ਬਾਹਰਲੀ ਹਵਾ ਲਈ ਆ ਗਿਆ ਜੀ।
ਠੀਕ ਹੈ ਜੀ,
ਇੱਥੋਂ ਇੰਨਾ ਖੁੱਲਦਾ ਵੀ ਹਵਾ ਸਰਕੂਲੇਟ ਹੁੰਦੀ ਰਹੇ, ਸਰਕੂਲੇਸ਼ਨ ਵਾਸਤੇ ਹੈ।
ਠੀਕ ਹੈ ਜੀ। ਮੰਨ ਲਓ ਬਾਈ ਜੀ ਲਗਜ਼ਰੀ ਗੱਡੀ ਨਾਲੋਂ ਸੋਹਣਾ ਬਣਾਤਾ ਇਹ, ਹਨਾ।
ਬਿਲਕੁਲ ਬਾਈ, ਬਿਲਕੁਲ ਜੀ। ਤੇ ਜਿਹੜਾ ਸ਼ਟਲ ਲੀਵਰ ਹੈ ਬਾਈ, ਇਹ ਪਾਵਰ ਸ਼ਟਲ ਦੇ ਵਿੱਚ ਆਉਂਦਾ Tractor.
ਹਾਂਜੀ, ਠੀਕ ਹੈ ਜੀ।
ਇਹਨੂੰ ਤੁਸੀਂ ਅੱਗੇ ਕਰ ਦੋਗੇ ਤਾਂ ਫਾਰਵਰਡ ਸਪੀਡ ਹੈ, ਪਿੱਛੇ ਨੂੰ ਕਰ ਦੋਗੇ ਰਿਵਰਸ ਸਪੀਡ ਹੈ।
ਹਾਂਜੀ
ਜੇ ਤੁਸੀਂ ਖੇਤ ਦੇ ਵਿੱਚ ਜਾਂ ਕੋਈ ਸਲੋ ਆਪਰੇਸ਼ਨ ਕਰ ਰਹੇ ਹੋ, ਕੋਈ ਅੱਗੇ ਪਿੱਛੇ ਤੋਰੇ ਵਾਲਾ, ਤਾਂ ਤੁਹਾਨੂੰ ਕਲੱਚ ਨੱਪਣ ਦੀ ਵੀ ਲੋੜ ਨਹੀਂ, ਇਹ ਪਾਵਰ ਸ਼ਟਲ ਹੈ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ ਉਸ
ਪਾਵਰ ਸ਼ਟਲ ਹੈ ਇਹ ਬਈ, ਐਂ ਨਹੀਂ ਵੀ ਕਲੱਚ ਨੱਪ ਕੇ ਆਪਾਂ ਨੂੰ ਸ਼ਟਲ ਪਾਉਣਾ ਪਊਗਾ, ਇਹਨੂੰ ਸਿੱਧਾ ਗਾਂਹ ਤੇ ਪਿਛਾਂਹ ਕਰ ਲਓ।
ਹਾਂਜੀ ਪਛਾਣ ਕਰ ਸਕਦੇ ਹੋ।
ਠੀਕ ਹੈ ਜੀ,
ਆਹ ਤਿੰਨ ਬਟਨ ਆ ਗਏ ਬਾਈ ਫਰੰਟ ਕੰਟਰੋਲਸ ਦੀ, ਆਹ ਲਾਈਟ ਦਾ ਆ ਗਿਆ ਜੀ, ਆਹ ਫਰੰਟ ਵਾਈਪਰ ਦਾ ਆ ਗਿਆ ਤੇ ਆਹ ਆ ਗਿਆ ਜੀ 4 ਵੀਲ ਡਰਾਈਵ ਇੰਗੇਜ ਤੇ ਡਿਸਐਂਗੇਜ ਕਰਨ ਲਈ ਬਟਨ ਤੇ ਹੁੰਦਾ ਹੈ।
ਓਕੇ, ਠੀਕ ਹੈ ਜੀ। ਇਹ ਵੀ ਬਈ ਵੱਖਰੀ ਤਕਨੀਕ ਕਰਤੀ, ਇੱਥੇ ਬਟਨ ਆਪਾਂ ਪਹਿਲੀ ਵਾਰੀ ਦੇਖ ਰਹੇ ਹਾਂ ਟਰੈਕਟਰਾਂ 'ਚ, ਹਨਾ।
ਹਾਂਜੀ ਹਾਂਜੀ ਬਾਈ, ਬਹੁਤ ਸੋਹਣਾ। ਉਦੋਂ ਬਾਅਦ ਆ ਸਟੀਅਰਿੰਗ ਦੇਖੋਗੇ ਤੁਸੀਂ, ਸਟੀਅਰਿੰਗ ਉੱਪਰ ਥੱਲੇ ਹੋ ਜਾਂਦਾ, ਤੁਸੀਂ ਆਪਦੇ ਕੰਫਰਟ ਦੇ ਹਿਸਾਬ ਨਾਲ ਸਟੀਅਰਿੰਗ ਵੀਲ ਨੂੰ ਉੱਪਰ ਥੱਲੇ ਕਰ ਸਕਦੇ ਹੋ।
ਹਾਂਜੀ, ਠੀਕ ਹੈ,
ਉਸ ਤੋਂ ਬਾਅਦ ਬਾਈ ਆਪਾਂ ਸੀਟ ਤੇ ਆ ਜਾਈਏ, ਇਹ ਵੀ ਨਿਊਮੈਟਿਕ ਸੈਟਿੰਗ ਵਾਲੀ ਸੀਟ ਹੈ।
ਠੀਕ ਹੈ ਵੀਰੇ,
ਇਹਨੂੰ ਤੁਸੀਂ ਐ ਥੱਲੇ ਨੂੰ ਕਰ ਦੋਗੇ ਤਾਂ ਇਹਦੇ ਚੋਂ ਏਅਰ ਪ੍ਰੈਸ਼ਰ ਨਿਕਲ ਗਿਆ ਤਾਂ ਇਹ ਸੀਟ ਥੱਲੇ ਨੂੰ ਹੋ ਗਈ, ਜੇ ਉੱਪਰ ਨੂੰ ਕਰ ਦੋਗੇ ਤਾਂ ਉੱਪਰ ਆ ਗਈ।
ਠੀਕ ਹੈ ਜੀ। ਹਾਂਜੀ, ਠੀਕ ਹੈ,
ਤੇ ਉਸ ਤੋਂ ਬਾਅਦ ਜੇ ਤੁਸੀਂ ਅੱਗੇ ਪਿੱਛੇ ਵੀ ਕਰਨਾ ਹੈ ਆਪਦੀ ਸਹੂਲਤ ਦੇ ਹਿਸਾਬ ਨਾਲ, ਆਪਦੇ ਕੰਫਰਟ ਜ਼ੋਨ ਅੱਗੇ ਪਿੱਛੇ ਵੀ ਹੁੰਦੀ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਬਾਈ ਆ ਲੀਵਰਸ ਆ ਗਏ ਨੇ, ਆ ਗੇਅਰ ਆ ਗਏ।
1 2 3 4 ਗੇਅਰ ਆ ਗਿਆ, ਹਾਈ ਲੋ ਮੀਡੀਅਮ ਆ ਗਿਆ ਜੀ।
ਠੀਕ ਹੈ ਜੀ।
ਆ ਪਿਛਲੇ ਜਿਹੜੇ ਵਾਲਵ ਹੁੰਦੇ ਆ ਇੰਪਲੀਮੈਂਟਰ ਨੂੰ ਚਲਾਉਣ ਵਾਲੇ, 6 ਵਾਲਵ ਦਿੱਤੇ ਹੋਏ ਆ ਇਹਦੇ ਪਿੱਛੇ, ਇਹ ਉਹਨੂੰ ਕੰਟਰੋਲ ਕਰਨ ਲਈ ਆ ਗਏ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਆ ਗਿਆ ਕਰੀਪਰ ਗੇਅਰ ਬਾਕਸ ਇਹਦਾ।
ਓਕੇ।
ਹਾਂਜੀ, ਸਪੀਡ ਘਟਾਉਣ ਤੇ ਵਧਾਉਣ ਵਾਲਾ, ਠੀਕ ਹੈ ਜੀ।
ਘਟਾਉਣ ਵਾਲਾ, ਠੀਕ ਹੈ ਸਰ।
ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਲਿਫਟ ਕੰਟਰੋਲਸ ਆ ਗਏ ਨੇ, ਤੇ ਵਿੱਚ ਹੀ ਇਹਦੇ ਇਨਬਿਲਟ ਸਟੀਰੀਓ ਦੇਤਾ, ਬਲੂਟੁੱਥ ਇਹਦੇ ਵਿੱਚ ਹੈ, ਇਨਬਿਲਟ ਹੀ ਆਊਗਾ ਇਹ, ਤੁਹਾਨੂੰ ਬਾਹਰੋਂ ਪੱਟਾ ਖੋਈ ਕਰਾਉਣ ਦੀ ਲੋੜ ਹੀ ਨਹੀਂ ਹੈ।
ਠੀਕ ਹੈ ਜੀ। ਓਕੇ। ਠੀਕ ਹੈ ਜੀ।
ਤੇ ਵਿੱਚ ਹੀ ਆ ਸਪੀਕਰਸ ਦੇ ਨਾਲ ਮਿਊਜ਼ਿਕ ਲਈ ਬਹੁਤ ਵਧੀਆ ਸਿਸਟਮ ਦਿੱਤਾ ਜੀ ਇਹ।
ਹਾਂਜੀ, ਇਹ ਆਮ, ਹਾਂਜੀ ਸਰ, ਠੀਕ ਹੈ, ਮੈਂ ਤੁਹਾਡੀ ਗੱਲ ਸੌਰੀ ਟੋਕ ਰਿਹਾ ਸਰ। ਇਹ ਆਮ ਤੌਰ ਤੇ ਏਸੀ ਕੈਬਨ ਤਾਂ ਦੇ ਦਿੰਦੇ ਆ, ਪਰ ਆਹ ਸਟੀਰੀਓ ਅਲੱਗ ਤੋਂ ਲਾਉਣਾ ਪੈਂਦਾ ਜੀ।
ਹਾਂਜੀ, ਨਹੀਂ ਅਲੱਗ ਤੋਂ ਲਾਉਣਾ ਪੈਂਦਾ, ਉਹ ਫਿਰ ਪੱਟਾ ਖੋਈ ਸਵਾਦ ਮਰ ਜਾਂਦਾ ਬਾਈ ਬੰਦੇ ਦਾ।
ਹਾਂਜੀ, ਸਵਾਦ ਮਰ ਜਾਂਦਾ ਹੈ।
ਤੇ ਹੁਣ ਇਹਦੇ ਚੋਂ ਤੁਸੀਂ ਜਿਹੜਾ ਵਿਊ ਦੀ ਗੱਲ ਕਰ ਰਹੇ ਸੀ ਆਪਾਂ, ਫੋਰ ਪੋਲ ਹੋਣ ਕਰਕੇ ਵੀ ਮੈਨੂੰ ਇੰਨਾ ਸੋਹਣਾ ਵਿਊ ਆ ਰਿਹਾ ਬਾਈ, ਵਿਜ਼ੀਬਿਲਟੀ ਆਪਰੇਟਰ ਨੂੰ ਬਹੁਤ ਸੋਹਣੀ ਆਉਂਦੀ ਹੈ, 360 ਵਿਊ ਆ ਜਾਂਦਾ ਜੀ।
ਹਾਂਜੀ, ਬਿਲਕੁਲ ਜੀ। ਹਾਂਜੀ, ਠੀਕ ਹੈ ਜੀ।
ਤੇ ਪਿਛਲੇ ਵਾਈਪਰ ਨੂੰ ਚਲਾਉਣ ਲਈ ਇੱਥੇ ਕੰਟਰੋਲਸ ਆ ਗਏ ਨੇ, ਆ ਪਿਛਲਾ ਵਾਈਪਰ, ਪਿਛਲੀਆਂ ਲਾਈਟਸ ਕੰਟਰੋਲ।
ਠੀਕ ਹੈ ਜੀ। ਓਕੇ।
ਆ ਜਿਹੜਾ ਆਪਾਂ ਰਿਵਰਸ ਟੈਕਨੋਲੋਜੀ ਦਿਖਾ ਕੇ ਆਏ ਸੀ, ਰਿਵਰਸ ਫੈਨ ਵਾਲੀ ਕਲੀਨ ਕਰਨ ਵਾਸਤੇ, ਇਹ ਉਹਦਾ ਬਟਨ ਆ ਗਿਆ ਬਾਈ ਜੀ।
ਹਾਂਜੀ ਹਾਂਜੀ। ਓਕੇ। ਠੀਕ ਹੈ।
ਹਾਂਜੀ, ਤੇ ਆ ਪਿੱਛੋਂ ਪੂਰਾ ਪੈਕਡ ਹੈ, ਆ ਸ਼ੀਸ਼ਾ ਲੱਗਿਆ ਹੋਇਆ, ਇੱਥੇ ਵੀ ਗਲਾਸ ਦਿਖਾਇਓ।
ਸਾਰਾ ਕੁਛ ਠੀਕ ਹੈ, ਜਾਣੀ ਸਾਰਾ ਕੁਝ ਸਰ ਅੰਦਰੋਂ ਕੰਟਰੋਲ ਹੋਣਾ, ਭਾਵੇਂ ਉਹ ਮੂਹਰਲਾ ਰਿਵਰਸ ਫੈਨ ਹੋਵੇ ਜਾਂ ਕੁਝ ਵੀ ਹੋਵੇ, ਉਹਦੇ ਲਈ ਕੋਈ ਅਲੱਗ ਤੋਂ ਲੀਵਰ ਨਹੀਂ ਲੱਗਿਆ ਹੋਇਆ ਹੈਗਾ।
ਹਾਂਜੀ ਬਿਲਕੁਲ ਜੀ।
ਤੇ ਬਾਕੀ ਆਪਾਂ ਦੇਖ ਹੀ ਲਿਆ ਏਸੀ ਕੈਬਨ।
ਹਾਂਜੀ,
ਤੇ ਹੁਣ ਤੁਹਾਨੂੰ ਬੈਕ ਸਾਈਡ ਤੋਂ ਵੀ ਟਰੈਕਟਰ ਦੀ ਜਿਹੜੀ ਆਪਾਂ ਦਿਖਾਉਣਾ।
ਬੈਕ ਸਾਈਡ ਤੇ ਜੇ ਆਪਾਂ ਗੱਲ ਕਰੀਏ ਬਾਈ, ਇਹਦੇ ਵਿੱਚ ਆਹ 6 ਵਾਲਵਸ ਜਿਹੜੇ ਮੈਂ ਕਹਿ ਰਿਹਾ ਸੀ, ਰਾਉਂਡ ਬੇਲਰ ਨੂੰ ਚਲਾਉਣ ਲਈ ਇੰਪੋਰਟਡ ਰੈਕ ਹੈ ਜਿਹੜਾ ਵੱਡਾ, ਉਹਨੂੰ ਚਲਾਉਣ ਇਹਨਾਂ ਦੀ ਲੋੜ ਪੈਂਦੀ ਹੈ ਕਿਸਾਨ ਭਰਾਵਾਂ ਨੂੰ, ਤੇ ਵਿੱਚ ਹੀ ਆਪਾਂ ਇਨਬਿਲਟ ਦੇ ਤੇ।
ਹਾਂਜੀ। ਓਕੇ। ਹਾਂਜੀ ਹਾਂਜੀ।
ਉਹ ਤੋਂ ਬਾਅਦ ਇਹਦੇ ਵਿੱਚ ਬਾਈ ਦੋ ਅਸਿਸਟ ਰੈਮ ਦਿੱਤੇ ਹੋਏ ਆ, ਇਹਦੇ ਨਾਲ ਜਿਹੜੀ ਲਿਫਟਿੰਗ ਕਪੈਸਿਟੀ ਆ ਉਹ 3500 ਕਿਲੋ ਬਣ ਜਾਂਦੀ ਹੈ ਜੀ, 3500 ਕਿਲੋ ਦੀ ਲਿਫਟ ਕਪੈਸਿਟੀ ਹੈ ਇਹਦੀ।
ਠੀਕ ਹੈ ਜੀ। ਠੀਕ ਹੈ ਜੀ। ਓਕੇ।
ਉਹ ਤੋਂ ਬਾਅਦ ਜਿਹੜੀ ਆ ਤੁਸੀਂ ਡਰਾਵਾਰ ਵੇਖੋਗੇ, ਇਹ ਵੀ ਸਵਿੰਗਿੰਗ ਹੈ, ਇਹ ਐਂ ਹਿਲਦੀ ਹੈ ਜੀ।
ਠੀਕ ਹੈ ਜੀ।
ਆ ਲੌਕ ਕੱਢ ਦੋ, ਇਹ ਡਰਾਵਾਰ ਹੈ ਜਿਹੜੀ ਸਵਿੰਗ ਹੁੰਦੀ ਹੈ, ਕੋਈ ਇੰਪਲੀਮੈਂਟ ਉਹ ਜਿਹਾ ਪਾਇਆ ਜਿਹਦੇ ਵਿੱਚ ਇਹਦਾ ਹਿੱਲਣਾ ਜ਼ਰੂਰੀ ਹੈ, ਰਾਉਂਡ ਬੇਲਰ ਜਿਵੇਂ ਚੱਲਣਾ ਹੈ ਮੋੜ ਤੇ, ਉਹ ਝਟਕਾ ਨਾ ਵੱਜੇ, ਇਸ ਲਈ ਸਵਿੰਗਿੰਗ ਡਰਾਵਾਰ ਦੇਤੀ ਜੀ।
ਅੱਛਾ ਜੀ। ਠੀਕ ਹੈ ਜੀ। ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਲਿੰਕਾਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਵੀ ਦੇਖਦੇ ਆ, ਇਹਦੇ ਵਿੱਚ ਵਰਕ ਮਾਸਟਰ ਦੇ ਵਿੱਚ ਆ ਰਿਹਾ ਵੀ ਇਹ ਲੰਮੀਆਂ ਆਪਦੇ ਲੋਡ ਦੇ ਮੁਤਾਬਕ ਆਪਾਂ ਇਹਨਾਂ ਨੂੰ ਕਰ ਸਕਦੇ ਹਾਂ।
ਹਾਂਜੀ ਹਾਂਜੀ
ਤੇ ਬਾਕੀ ਸਰ ਇਹਦੇ 'ਚ ਜਿਹੜਾ ਮੰਨ ਲਓ ਨੌਨ ਏਸੀ ਪਹਿਲਾਂ ਟਰੈਕਟਰ ਆ ਰਿਹਾ ਸੀ, ਬਾਕੀ ਫੀਚਰ ਉਹਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੈਗੇ ਆ ਜੀ?
ਜੀ। ਉਹਦੇ ਵਿੱਚ ਉਹਦੇ ਨਾਲੋਂ ਕੁਝ ਫੀਚਰ ਇਹ 'ਚ ਐਡ ਕੀਤੇ ਨੇ ਜੀ, ਉਹਦੇ ਵਿੱਚ ਵੀ ਲਗਭਗ ਸਾਰੇ ਫੀਚਰ ਸੇਮ ਹੀ ਨੇ ਜੀ, ਬਾਕੀ ਤਾਂ ਕੈਬਿਨ ਤੋਂ ਬਿਨਾਂ।
ਐਡ ਕੀਤੇ ਨੇ। ਇਹਦੇ ਵਿੱਚ ਜੇ ਆਪਾਂ ਦੇਖੀਏ ਤਾਂ ਮੇਨ ਜਿਹੜਾ ਰਿਵਰਸ ਫੈਨ ਵਾਲਾ ਹਨਾ, ਉਹ ਐਕਸਟਰਾ ਹੈਗਾ ਜੀ।
ਹਾਂਜੀ, ਰਿਵਰਸ ਫੈਨ ਵਾਲਾ ਐਕਸਟਰਾ ਦੇਤਾ ਜੀ ਆਪਾਂ ਇਹਦੇ 'ਚ।
ਠੀਕ ਹੈ, ਜਿਵੇਂ ਰਿਵਰਸ ਫੈਨ ਤੁਸੀਂ ਦੱਸਦੇ ਸੀਗੇ ਜੀ, ਆਮ ਟਰੈਕਟਰ ਦੇ ਉਹ ਬਟਨ ਤੇ ਹੁੰਦਾ ਜਾਂ?
ਉਹ ਲੀਵਰ ਤੇ ਹੁੰਦਾ ਜੀ, ਇਹਦੇ ਬਸ ਉਹ ਬਟਨ ਤੇ ਹੈ।
ਠੀਕ ਹੈ।
ਉਹ ਲੀਵਰ ਵਾਲੇ ਦਾ ਕਈ ਵਾਰੀ ਕੋਈ ਵਾਇਰ ਟੁੱਟ ਗਈ ਜਾਂ ਕੁਝ ਪ੍ਰੋਬਲਮ ਆ ਸਕਦੀ ਹੈ। ਬੜਾ ਸੋਹਣਾ ਨਿਊਮੈਟਿਕ ਏਅਰ ਕੰਟਰੋਲਡ ਹੈ, ਮਤਲਬ ਏਅਰ ਫੈਨ ਨੂੰ ਕੰਟਰੋਲ ਕਰਦਾ, ਤੇ ਉਹ ਕਦੇ ਵੀ ਪ੍ਰੋਬਲਮ ਨਹੀਂ ਆਊਗੀ ਆਪਰੇਸ਼ਨ ਦੇ ਟਾਈਮ 'ਚ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਸਰ।
ਹਾਂਜੀ,
ਤਾਂ ਇਹਦੀ ਸਰ ਜਿਹੜੀ ਅਵੇਲੇਬਿਲਟੀ ਆ ਹੁਣ ਜੀ, ਇਹ ਅੱਜ ਕੋਈ ਟਰੈਕਟਰ ਡਿਲੀਵਰ ਹੋਏ ਆ ਜੀ ਕੁਛ?
ਅੱਜ ਆਪਾਂ ਜੀ ਇੱਥੋਂ 8 ਟਰੈਕਟਰ ਡਿਲੀਵਰ ਕੀਤੇ ਨੇ, ਜਿਹੜੀਆਂ ਚਾਬੀਆਂ ਹੈਂਡਓਵਰ ਕਰਾਈਆਂ ਨੇ MD ਸਾਹਿਬ ਤੋਂ, ਤੇ ਉਹ ਕਸਟਮਰਾਂ ਨੂੰ ਅਸੀਂ ਡਿਲੀਵਰੀ ਦੇ ਦਾਂਗੇ ਉਹਨਾਂ ਦੇ, ਮਤਲਬ ਜਿਹੜੀ ਜਿਹੜੀ ਡੀਲਰਸ਼ਿਪ ਉਹਨਾਂ ਨੂੰ ਲੱਗਦੀ ਆ ਉੱਥੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਈਵਨ ਅੱਜ ਬੁਕਿੰਗਸ ਵੀ ਹੋਈਆਂ ਨੇ ਤੇ ਸਾਡੇ ਕੋਲ ਉਹਨਾਂ ਦੀ ਸਪਲਾਈ ਓਪਨ ਹੈ।
ਠੀਕ ਹੈ ਜੀ।
ਅੱਜ ਇਹ ਲਾਂਚ ਕਰਤਾ ਜੀ ਪੰਜਾਬ ਦੀ ਧਰਤੀ ਤੇ। ਆਪਾਂ ਹੁਣ ਇਹਦੇ ਜਿਹਨੇ ਕੋਈ ਲੈਣਾ ਹੈ, ਆਪਣੇ ਕਿਸਾਨ ਵੀਰ ਆਪਦੇ ਨੇੜੇ ਦੀ ਡੀਲਰਸ਼ਿਪ ਤੇ ਸੰਪਰਕ ਕਰਕੇ ਲੈ ਸਕਦਾ, ਬੁੱਕ ਕਰਵਾ ਸਕਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਸਰ, ਮਿਹਰਬਾਨੀ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ ਜੀ। ਤਾਂ ਮਿੱਤਰੋ, Tractor ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। Thank you ਜੀ।